ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਦੇ ਹਾਂ ਸੁਖਬੀਰ ਬਾਦਲ, ਜਿਹੜਾ ਕਿ ਆਪ ਨੂੰ ਪਤਾ ਹੈਗਾ ਕਿ ਪੰਜਾਬ ਬਚਾਓ ਜਿਹੜੀ ਇੱਕ ਉਹਨਾਂ ਨੇ ਯਾਤਰਾ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਪੰਜਾਬ ਦੇ ਅੰਦਰ, ਉਹਦੇ ਵਿੱਚ ਹੁਣ ਤੋਂ ਹੀ ਪਤਾ ਲੱਗਣ ਲੱਗ ਗਿਆ ਕਿ ਇਹਨਾਂ ਦੇ ਅੰਦਰ, ਅਕਾਲੀਆਂ ਦੇ ਅੰਦਰ ਜਿਹੜੀਆਂ ਤਰੇੜਾਂ ਉਹ ਪੈਣੀਆਂ ਸ਼ੁਰੂ ਵੀ ਹੋ ਗਈਆਂ। ਹਾਲੇ ਯਾਤਰਾ ਦਾ ਪਤਾ ਨਹੀਂ ਕਦੋਂ ਪਾਰ ਲੱਗੇਗੀ, ਪਰ ਇਹਨਾਂ ਦੀ ਜਿਹੜੀਆਂ ਆਪਸੀ ਤਰੇੜਾਂ ਨੇ, ਮਤਭੇਦ ਨੇ, ਮਜੀਠੀਏ ਨਾਲ ਲਾ ਲਓ ਜਾਂ ਕੁਝ ਹੋਰ ਅਕਾਲੀ ਹੈਗੇ ਨੇ, ਉਹ ਬਾਹਰ ਨਿਕਲ ਕੇ ਇੱਕ ਦੋ ਦਿਨਾਂ ਦੇ ਵਿੱਚ ਸਾਹਮਣੇ ਤੁਹਾਡੇ ਆ ਜਾਣਗੇ। ਤੇ ਬਾਕੀ ਜਿਹੜੀ ਇਹ ਅੱਜ ਸੁਖਬੀਰ ਬਾਦਲ ਯਾਤਰਾ ਕੱਢ ਰਿਹਾ, ਇਹਦਾ ਕਿੰਨਾ ਕੁ ਨਫਾ, ਕਿੰਨਾ ਕੁ ਨੁਕਸਾਨ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਪਰ ਜ਼ਿਆਦਾਤਰ ਲੋਕਾਂ ਦਾ ਇਹ ਕਹਿਣਾ ਗਾ ਕਿ ਜਿਹੜੀ ਇਹ ਯਾਤਰਾ ਗੀ ਸੁਖਬੀਰ ਬਾਦਲ ਨੇ ਕਾਹਲੀ ਕੀਤੀ ਆ ਯਾਤਰਾ ਕੱਢਣ ਦੇ ਵਿੱਚ, ਤੇ ਲੋਕਾਂ ਦਾ ਮੰਨਣਾ ਇਹ ਆ ਕਿ ਤੁਸੀਂ ਯਾਤਰਾ ਕਾਹਦੇ ਲਈ ਕੱਢਦੇ ਹੋ, ਪੰਜਾਬ ਨੂੰ ਕਿਹਦਾ ਬਚਾਉਣਾ ਚਾਹੁੰਦੇ ਹੋ? ਪੰਜਾਬ ਬਚਾਓ ਯਾਤਰਾ ਤੁਹਾਡੇ ਰਾਜ ਦੇ ਵਿੱਚ, ਬਾਦਲ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ ਗੁਰੂ ਘਰ ਦੀਆਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਦੋਸ਼ੀ ਤੁਸੀਂ ਨਹੀਂ ਜਾਣਬੁੱਝ ਕੇ ਫੜੇ, ਬੰਦੀ ਸਿੰਘਾਂ ਦੀ ਰਿਹਾਈ ਤੁਸੀਂ ਨਹੀਂ ਕਰਵਾ ਸਕੇ, ਚਿੱਟੇ ਵਰਗੇ ਨੂੰ ਠੱਲ ਤੁਸੀਂ ਨਹੀਂ ਪਾ ਸਕੇ, ਨਸ਼ਿਆਂ ਨੂੰ ਠੱਲ ਤੁਸੀਂ ਨਹੀਂ ਪਾ ਸਕੇ, ਟਰਾਂਸਪੋਰਟ ਮਾਫੀਆ, ਕੇਬਲ ਮਾਫੀਆ, ਰੇਤਾ ਬਜਰੀ, ਅਨੇਕਾਂ ਮਾਫੀਆ ਤੁਹਾਡੇ ਰਾਜ ਦੇ ਵਿੱਚ ਸਰੇਆਮ ਚੱਲਦੇ ਨੇ, ਚੱਲਦੇ ਸੀ। ਪਰ ਹੁਣ ਜਿਹੜੀ ਸੁਖਬੀਰ ਬਾਦਲ ਯਾਤਰਾ ਕੱਢ ਰਿਹਾ, ਇਹ ਯਾਤਰਾ ਦੇ ਨਾਲ ਨੁਕਸਾਨ ਹੀ ਹੋਵੇਗਾ ਅਕਾਲੀ ਦਲ ਨੂੰ। ਜਿੰਨਾ ਕੁ ਸਾਡੇ ਅੰਦਾਜ਼ੇ ਨੇ ਜਾਂ ਆਪਾਂ ਲੈ ਕਹਿ ਲਈਏ ਕਿ ਜਾਂ ਜਿਹੜੇ ਅਕਾਲੀ ਦਲ ਦੇ ਪੁਰਾਣੇ ਆਪਾਂ ਕਹਿ ਦਈਏ ਬੋਰਡ ਨੇ, ਸੱਥਾਂ ਦੇ ਵਿੱਚ ਆਮ ਗੱਲ ਚੱਲਦੀ ਆ ਕਿ ਇਹ ਜਿਹੜੀ ਯਾਤਰਾ ਗੀ ਸੁਖਬੀਰ ਬਾਦਲ ਨੂੰ ਅਜੇ ਨਹੀਂ ਸ਼ੁਰੂ ਕਰਨੀ ਚਾਹੀਦੀ ਸੀ, ਇਹ ਨੁਕਸਾਨਦੇਹ ਹੋਵੇਗੀ, ਕਿਉਂਕਿ ਲੋਕਾਂ ਦਾ ਗੁੱਸਾ ਤਾਂ ਹਾਲੇ ਦੋ ਸਾਲ ਠੰਡਾ ਵੀ ਨਹੀਂ ਹੋਇਆ ਤੇ ਦੁਬਾਰਾ ਇਹ ਲੋਕਾਂ ਨੂੰ ਫਿਰ ਬੁੱਧੂ ਬਣਾਉਣ ਲੱਗ ਗਏ। ਪਹਿਲਾਂ ਲੋਕ ਹਿੱਤਾਂ ਲਈ ਇਹਨਾਂ ਨੇ ਆਪਦੇ ਕੰਮ ਕਰਨੇ ਸੀ ਜਾਂ ਜਿਹੜੀ ਇਹਨਾਂ ਤੋਂ ਗਲਤੀਆਂ ਹੋ ਗਈਆਂ ਹੋਈਆਂ ਸੀ ਉਹਨਾਂ ਨੂੰ ਪਹਿਲਾਂ ਇਹ ਪੂਰੀ ਤਰ੍ਹਾਂ ਸੁਧਾਰਦੇ। ਇਹ ਨਹੀਂ ਕਿ ਅਸੀਂ ਅਕਾਲ ਤਖਤ 'ਤੇ ਜਾ ਕੇ ਆਪ ਹੀ ਸਰੋਪਾ ਗਲ ਦੇ ਵਿੱਚ ਪਾ ਲਿਆ, ਆਪ ਹੀ ਸਾਰਾ ਕੁਛ ਕਰ ਲਿਆ ਕਿ ਸਾਨੂੰ ਕਲੀਨ ਚਿੱਟ ਮਿਲ ਗਈ ਉੱਥੋਂ, ਪਰ ਇਹ ਨਹੀਂ।
ਹੁਣ ਅਕਾਲੀ ਦਲ ਅਕਾਲੀ ਦਲ ਤਾਂ ਹੈ ਹੀ ਨਹੀਂ, ਬਾਦਲ ਦਲ ਹੈ। ਤਾਂ ਅਕਾਲੀ ਦਲ ਨੂੰ ਬਚਾਉਣ ਦੀ ਕੋਈ ਲੋੜ ਨਹੀਂ, ਬਾਦਲ ਨੂੰ ਬਚਾਉਣ ਦੀ ਲੋੜ ਆ, ਜਾਂ ਬਾਦਲ ਆਪਾਂ ਕਹਿ ਦਈਏ ਕਿ ਬਾਦਲ ਪਰਿਵਾਰ ਨੂੰ ਬਚਾਉਣ ਦੀ ਲੋੜ ਹੋ ਸਕਦੀ ਆ। ਤੇ ਇਹ ਤੇ ਚਲੋ ਵੱਖੋ ਵੱਖ ਲੋਕ ਵੱਖੋ ਵੱਖ ਟਿੱਪਣੀਆਂ ਕਰਨਗੇ, ਤੇ ਮੈਂ ਤੁਹਾਡੇ ਸੁਝਾਅ ਲਈ ਤੁਹਾਡੀ ਮੈਂ ਆਸ ਕਰਾਂਗਾ, ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਕਿ ਸੁਖਬੀਰ ਬਾਦਲ ਦੀ ਇਹ ਜਿਹੜੀ ਯਾਤਰਾ ਹੈਗੀ, ਪੰਜਾਬ ਬਚਾਓ ਜਿਹੜੀ ਯਾਤਰਾ ਕੱਢ ਰਹੇ ਆ ਸੁਖਬੀਰ ਬਾਦਲ, ਮਜੀਠੀਆ, ਹੋਰ ਅਕਾਲੀ ਦਲ ਜਿਹੜੇ ਨਾਲ ਰਲੇ ਨੇ, ਇਹ ਕਿੰਨੀ ਕੁ ਲਾਭਦਾਇਕ ਹੋਵੇਗੀ, ਕਿੰਨੀ ਕੁ ਨੁਕਸਾਨਦੇਹ ਹੋਵੇਗੀ, ਇਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।